ਉੱਟ ਇੱਕ ਫੋਟੋ ਕਰ ਲੀਆ ਦੇ ਉਹ ਸਾਹਮਣੇ ਹੋ ਗਿਆ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਪਿੰਡ ਸ਼ੂਰੇ ਜਿਹੜਾ ਅਵਰਸਰ ਦੇ ਵਿੱਚ ਵਾਪਰੀ ਆ ਤੜਕਸਾਰ ਜਿਵੇਂ ਬਾਬਾ ਜੀ ਨੇ ਦੱਸਿਆ ਤੇ ਇਸ ਤਰ੍ਹਾਂ ਇੱਕ ਉਹ ਜਿਹੜਾ ਪਰਦੇਸੀ ਬੰਦਾ ਜਿਹੜਾ ਇੱਕ ਗਮੀਦਾਰ ਪਰਿਵਾਰ ਨੇ ਰੱਖਿਆ ਸੀ ਤੇ ਘਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਖੰਡਪਾਤ ਸਭ ਚੱਲਦਾ ਸੀ ਉਹਨੇ ਤੜਕੇ 3:30 ਵਜੇ ਤੇ ਉਹਦੇ ਚ ਅਪਮਾਨ ਕੀਤਾ ਗੁਰੂ ਸਾਹਿਬ ਦਾ ਤੇ ਪਾਠੀ ਸਿੰਘਾਂ ਦਾ ਤੇ ਉਹਨਾਂ ਨੇ ਪਰਿਵਾਰ ਵਾਲਿਆਂ ਨੇ ਇਸ ਚੀਜ਼ ਨੂੰ ਜਿਹੜਾ ਵਾ ਲਿਖਾਉਣ ਦਾ ਯਤਨ ਕੀਤਾ ਭਈਏ ਨੂੰ ਵੀ ਪਾਸੇ ਕੀਤਾ ਉਹਦਾ ਪੱਖ ਲਿਆ ਕਿ ਗੁਰੂ ਸਾਹਿਬ ਵਾਲੇ ਬੰਦੇ ਨਹੀਂ ਹੋਏ ਗੁਰੂ ਸਾਹਿਬ ਦਾ ਨਹੀਂ ਲਿਆ ਤੇ ਉਸ ਭਈਏ ਦਾ ਪੱਖ ਲਿਆ ਇਹਨਾਂ ਕਾਲ ਦਾ ਬੜਾ ਦੁੱਖ ਆ ਤੇ ਜਦੋਂ ਇਹਨਾਂ ਨੂੰ ਗਰੰਤੀ ਸਿੰਘਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਸ਼ਾਵਾਸ਼ੇ ਕਿ ਇਹਨਾਂ ਨੇ ਜਿਹੜਾ ਵਾ ਸਾਰੇ ਸਿੰਘਾਂ ਦੇ ਨਾਲ ਸੰਪਰਕ ਕੀਤਾ ਸੰਪਰਕ ਕਰਕੇ ਜਿਉ ਸੰਪਰਕ ਕੀਤਾ ਫਿਰ ਅਸੀਂ ਫੌਰੀ ਇੱਥੇ ਪਹੁੰਚੇ ਆ ਪਹੁੰਚ ਕੇ ਤੇ ਫਿਰ ਉਹ ਭਈਆ ਵੀ ਲੱਭ ਲਿਆ ਤੇ ਉਹ ਜਿਹੜੇ ਪਰਿਵਾਰ ਦੇ ਜਿਹੜੇ ਬੰਦੇ ਦੋਸ਼ੀ ਆ ਗਨਾਹ ਗਾਰਿਆ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ ਤੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਵਾ ਉਹ ਥਾਣੇ ਪੁਲਿਸ ਨੇ ਜਿਹੜਾ ਉਹ ਪ੍ਰਸ਼ਾਸਨ ਦਾ ਚੰਗਾ ਵਰਤੀ ਦਾ ਵਾ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਬਿਆਨ ਲਿਖਣ ਦਾ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਹੋਣੀ ਚਾਹੀਦੀ ਆ ਸਖਤ ਕਾਰਵਾਈ ਕਿਉਂਕਿ ਜਿਹੜੇ ਅਸੀਂ ਗੁਰੂ ਗ੍ਰੰਥ ਅਸੀਂ ਸਿੱਖਿਆ ਤੇ ਸਿੱਖਾਂ ਦੇ ਵਿੱਚ ਘਰਾਂ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬਰਾਜਮਾਨ ਨੇ ਤੇ ਜੇਕਰ ਅਸੀਂ ਨਿਗਰਾਨੀ ਨਹੀਂ ਰੱਖ ਸਕਦੇ ਤਾਂ ਦੱਸੋ ਕਿਹੜੇ ਖੂਜ ਪੈਣਾ ਹੋਰ ਕਿੱਥੇ ਹੋਊਗੀ ਨਿਗਰਾਨੀ ਜੇ ਅਸੀਂ ਨਹੀਂ ਰੱਖ ਸਕਦੇ ਫਿਰ ਇਹਨਾਂ ਦੀਆਂ ਸ਼ਿਫਾਰਸ਼ਾਂ ਕਰਨ ਵਾਲੇ ਇਹਨਾਂ ਦੇ ਰਿਸ਼ਤੇਦਾਰ ਦੂਜੇ ਤੀਜੇ ਦੇ ਸਹੁਰੇ ਆਪ ਦੇ ਕਟਕੇ ਤੁਰਕੇ ਲਾ ਦੇ ਸਾਰਾ ਪ੍ਰੋਗਰਾਮ ਕਰੀ ਜਾਂਦੇ ਆ ਤੇ ਜਿਹੜੀ ਰਾਤ ਘਟਨਾ ਵਾਪਰੀ ਆ ਉਹਨੂੰ ਉਹ ਦਬਾਰਿਆ ਆ ਇਹ ਕਿਤਰਾ ਦੇ ਸੇਖ ਹੋਏ ਬੇੜਾਗਰਤ ਅੱਗੇ ਹੋ ਗਿਆ ਤੇ ਮੈਂ ਇਹ ਬੇਨਤੀ ਕਰਦਾ ਵਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਆਪ ਮਾਨ ਸਤਕਾਰ ਕਰਕੇ ਜ਼ਿੰਮੇਵਾਰੀ ਦੇ ਨਾਲ ਪਹਿਰੇਦਾਰੀ ਕਰੋ ਕਿਉਂਕਿ ਫੇਰ ਹੀ ਇਹ ਰੁਕਣਾ ਵਾ ਨਹੀਂ ਤੇ ਪਰਦੇਸੀਆਂ ਦਾ ਮੁਰਕੇ ਨਾ ਲਾਉਂਦੇ ਆ ਉਹਨੂੰ ਪਰਦੇਸੀ ਕਿਹੜੇ ਹਸਾਬ ਨਾਲ ਇਹ ਕਿਹੜੇ ਹਾਵਨਾ ਉਹ ਨੂੰ ਉਹ ਕਿਹੜੀ ਗੱਲ ਤੋਂ ਦਗੀ ਸੀ ਕਿਹਨੇ ਉਹ ਘਟਨਾ ਨੂੰ ਅੰਜਾਮ ਦਿੱਤਾ ਉਹਦੀ ਸਾਰੀ ਜਿਹੜੀ ਗੱਲਬਾਤ ਆ ਉਹ ਬਰੀਕੀ ਨਾਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਕਰਨਾ ਵਾਪਰੀ ਆ ਜੀ। ਜਿੰਨਾ ਆਪਣਾ ਕਿਹੜਾ ਪਿੰਡ ਹੈ? ਹਾਂ ਜੀ ਘਟਨਾ ਇਹ ਵਾਪਰੀ ਸਾਡਾ ਨਗਰ ਸ਼ਹੂਰਾ ਤੇ ਸ਼ੂਰੇ ਨਗਰ ਦੇ ਵਿੱਚ ਗੁਰਦੁਆਰਾ ਬਾਬਾ ਬੰਦਰ ਸਿੰਘ ਭਾਦਰ ਦਾਸ ਹੈਡ ਗ੍ਰੰਤੀ ਉੱਥੋਂ ਦਾ ਤੇ ਨਗਰ ਦੇ ਜਿਹੜੇ ਵੀਰ ਸੀ ਆਪਣੇ ਪਿੰਡ ਦੇ ਸਦਾ ਮੇਜਰ ਸਿੰਘਾ ਉਹਨਾਂ ਦਾ ਪਰਿਵਾਰ ਹੈ ਉਹਨਾਂ ਦਾ ਡੇਰਾ ਬਹਿਕਾਂ ਤੇ ਵਜਦੇ ਆ ਉਹਨਾਂ ਦੇ ਘਰ ਉਹਨਾਂ ਦੀ ਮਾਤਾ ਦੀ ਯਾਦ ਵਿੱਚ ਸ੍ਰੀ ਅਖੰਡ ਪਾਤਸ਼ਾਹਬ 31 ਤਰੀਕ ਨੂੰ 31 ਅਕਤੂਬਰ ਨੂੰ ਆਰੰਭ ਕੀਤੇ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਜੀ ਦਾ ਭੋਗ ਪੈਣਾ ਸੀ ਤੇ ਅੱਜ 2 ਤਰੀਕ ਨੂੰ ਸ੍ਰੀ ਅਖੰਡ ਪਾਤਸ਼ਾਹਬ ਦਾ ਭੋਗ ਪੈਣਾ ਸੀ ਤੇ ਅਤੇ ਜਦੋਂ ਰਾਤ ਦੇ 2 ਵਜੇ ਆ ਅੰਮ੍ਰਿਤ ਵੇਲਾ ਹੋਇਆ ਹੈ ਜੀਣਾ ਸਿੰਘ ਡਿਊਟੀ ਬੈਠਾ ਹੈ ਸਵਾਤ 3 ਵਜੇ ਇਹਨਾਂ ਦੇ ਕਰੀਬਨ ਜਿਹੜਾ 4 ਵਜੇ ਸਿੰਘ ਡਿਊਟੀ ਮੁੜ ਕੇ ਆਇਆ 4 ਵਜੇ ਵਾਲੇ ਸਿੰਘ ਆਏ 4:30 ਵਜੇ ਇਹਨਾਂ ਦੇ ਘਰ ਦੇ ਹੀ ਆਪਣਾ ਕਾਲਾ ਸਿੰਘ ਨੂੰ ਕਹਿੰਦੇ ਆ ਵੀਰ ਜਿਹੜਾ ਉਹਦਾ ਛੋਟਾ ਨਾ ਉਨੇ ਜੋੜਾਗੁਰੂ ਗ੍ਰੰਥ ਸਾਹਿਬ ਦੇ ਪੀੜੇ ਦੇ ਵਿੱਚ ਥੱਲਿਓਂ ਕੱਢ ਕੇ ਤੇ ਬਾਹਰ ਸੁੱਟਿਆ ਤੇ 6 ਵਜੇ ਉੱਠ ਕੇ ਉਹ ਸਿੰਘ ਨੇ ਉਹ ਪਰਿਵਾਰ ਨੂੰ ਪੁੱਛਿਆ ਕਿ ਭਾਈ ਇਹ ਤੁਸੀਂ ਬੜੀ ਵੱਡੀ ਮਾੜੀ ਘਟਨਾ ਕੀਤੀ ਆ ਉਥੇ ਜੋੜਾ ਕਿਉਂ ਆਇਆ ਤੇ ਕਿੱਥੇ ਆਇਆ ਤੇ ਉਹਨੇ ਫਿਰ ਮੈਨੂੰ ਸਾਰੀ ਕਾਰਵਾਈ ਦੱਸੀ ਆ ਕਿ ਬਾਬਾ ਜੀ ਆਹ ਗੱਲ ਉੱਥੇ ਹੋ ਗਈ ਆ ਉਹਨਾਂ ਮੈਨੂੰ ਤਕਰੀਬਨ ਸਵਾ 6 ਵਜੇ ਫੋਨ 6:30 ਵਜੇ ਲਾਇਆ ਤੇ 6:30 ਵਜੇ ਮੈਂ ਸਾਰੀ ਗੁਰਦੁਆਰੇ ਪ੍ਰਬੰਧਕ ਕਮੇਟੀ ਨੂੰ ਫੋਨ ਕੀਤਾ ਆ ਨਗਰ ਦੀ ਸੰਗਤ ਨੂੰ ਫੋਨ ਕੀਤਾ ਅਸੀਂ 71 ਹੋ ਕੇ ਤਕਰੀਬਨ ਪੌਣੇ 7 ਤੋਂ ਪਹਿਲਾਂ ਅਸੀਂ ਉਹਨਾਂ ਦੇ ਘਰ ਪਹੁੰਚ ਗਏ ਆ ਜਦੋਂ ਪਹੁੰਚੇ ਆ ਅਸੀਂ ਜਾ ਕੇ ਸਾਡੇ ਮਲਾਂ ਨੂੰ ਠੇਸ ਪਹੁੰਚੀ ਅਸੀਂ ਪਰਿਵਾਰ ਦੇ ਨਾਲ ਬੋਲਕ ਬੋਲ ਵੀ ਕੀਤਾ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਇਹ ਘਟਨਾ ਕਿਉਂ ਹੋਈ ਤੁਸੀਂ ਕਿੱਥੇ ਸੀ ਉਹਨਾਂ ਨੇ ਅੱਗੋਂ ਇਹ ਸਾਨੂੰ ਕਿਹਾ ਕਿ ਮਹਾਬੀ ਜਿਨੇ ਇਹ ਘਟਨਾ ਕੀਤੀ ਆ ਜਿਨੇ ਮਹਾਰਾਜ ਸਾਹਿਬ ਵਾਲਾ ਅਸੀਂ ਉਹਦਾ ਨਾਮ ਰਾਜੂ ਆ ਤੇ ਮੈਂ ਕਿਹਾ ਵੀ ਸਾਨੂੰ ਭਯਾ ਦਿਓ ਕਹਿੰਦੇ ਅਸੀਂ ਭਯਾ ਭਲਾ ਦਿੱਤਾ ਦਾ ਦਿੱਤਾ ਕਹਿਣ ਤੋਂ ਭਾਵ ਮੁੱਖ ਦੋਸ਼ੀ ਆ ਸਾਰੇ ਕਿ ਜਿਨ੍ਹਾਂ ਨੇ ਭੈਏ ਨੂੰ ਭਜਾ ਕੇ ਲਗਾ ਦਿੱਤਾ ਉਦੋਂ ਬਾਅਦ ਅਸੀਂ ਸਦਕਾਰ ਕਮੇਟੀ ਨਾਲ ਗੱਲ ਹੋਈ ਆ ਵੀਰ ਤਰਲੋਚਮ ਸਿੰਘ ਜੀ ਬਨਾਲ ਨੇ ਕਲ ਕਲਦੀਪ ਸਿੰਘ ਮੋਦਿਆ ਦੇ ਸਰਪੰਚੋ ਵੀ ਸਦਕਾਰ ਕਮੇਟੀ 'ਚ ਉਹਨਾਂ ਨਾਲ ਗੱਲ ਹੋਈ ਤੇ ਗੁਰਰਾਜ ਸਿੰਘ ਸਾਡੀ ਹਲਕੇ ਦਾ ਪ੍ਰਚਾਰਕ ਸ਼੍ਰੋਮਣੀ ਕਮੇਟੀ ਦਾ ਉਹਨਾਂ ਨਾਲ ਗੱਲ ਹੋਈ ਮੌਕੇ ਤੇ ਉਹ ਪਹੁੰਚੇ ਆ ਤੇ ਮੌਕੇ ਤੇ ਵੀਰ ਤਰਲੋਚਮ ਸਿੰਘ ਹੋਣੀ ਤੇ ਕਲਦੀਪ ਸਿੰਘ ਹੋਣੀ ਆਏ ਆ ਕਲਦੀਪ ਸਿੰਘ ਨਾਲ ਸਾਡੀ ਇਹ ਗੱਲ ਹੋਈ ਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਤਸ਼ਾਹ ਸਾਹਿਬ ਜੀ ਦੇ ਭੋਗ ਆ ਜਿਹੜੇ ਉਹ ਤੁਸੀਂ ਪਾ ਦਿਓ ਕੋਈ ਉੱਥੇ ਕਰਤਨ ਨਹੀਂ ਹੋਵੇਗਾ ਕੋਈ ਕਥਾ ਨਹੀਂ ਹੋਵੇਗੀ ਤੇ ਅਸੀਂ ਨਾ ਤੇ ਅਖੰਡ ਪਾਠੀ ਸੰਗਾਂ ਨੇ ਉਹਨਾਂ ਦੀ ਪੇਟਾ ਪ੍ਰਵਾਨ ਕੀਤੀ ਆ ਨਾ ਗੁਰੂ ਸਾਹਿਬ ਨੂੰ ਰਮਾਲਾ ਪੇਟ ਕੀਤਾ ਸੀ ਤੇ ਨਾ ਹੀ ਉਹਨਾਂ ਦੇ ਘਰੋਂ ਕੋਈ ਦਲ ਪਾਣੀ ਛੱਕਿਆ ਸਾਰਾ ਕੰਮ ਉਤਰਾਂ ਦੀ ਉਤਰਾਂ ਰਹਿ ਗਿਆ ਤਕਰੀਬਨ 10 ਵਜੇ ਖੰਡ ਪਾਤਸ਼ਾਹ ਦਾ ਭੋਗ ਸ਼ੁਰੂ ਹੋਣਾ ਸੀ 11:30 ਕਥਾ ਕਰਕੇ ਸਮਾਪਤੀ ਹੋਣੀ ਸੀ ਅਸੀਂ 9 ਵਜੇ ਸਤਗੁਰੂ ਜੀ ਦਾ ਪਾਵਨ ਸਰੂਪ ਸੇਵਾ ਕਰਕੇ ਖੰਡ ਪਾਤਸ਼ਾਹ ਸਾਹਿਬ ਜੀ ਦਾ ਮਰਿਆਦਾ ਅਨੁਸਾਰ ਭੋਗ ਪਾ ਕੇ ਅਸੀਂ ਉਦੋਂ ਬਾਅਦ ਸਾਰੀਆਂ ਜਥੇਬੰਦੀਆਂ ਪਹੁੰਚਣਾ ਸਰਕਾਰ ਕਮੇਟੀ ਪਹੁੰਚਿਆ ਗੁਰਰਾਜ ਸਿੰਘ ਪਹੁੰਚਿਆ ਇਹਨਾਂ ਦੇ ਸਾਰੇ ਬਿਆਨ ਲੈ ਗਏ ਇਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਇਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਤੇ ਇਹਨਾਂ ਨੂੰ ਮੁੜ ਕੇ ਜਿਹੜੀ ਪੁਲਸ ਹੈ ਥਾਣਾ ਲੋਪੋਕੇ ਆ ਹੁਣ ਕੱਕੜੀ ਚੌਂਕੀ ਆਪਾਂ ਖਲੋਤੇ ਆ ਉਹ ਇਹਨਾਂ ਨੇ ਸਾਡੇ ਬਿਆਨਾਂ ਤੇ ਇਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਆ ਕਿ ਜੋ ਸਾਹਿਬ ਜਿਹੜਾ ਆਰੰਭ ਕਰਾਇਆ ਸੀਗਾ ਜਿਹੜਾ ਬੀਤੀ ਰਾਤ ਇਹਨਾਂ ਨੇ ਇੱਕ ਜਿਹੜਾ ਘਰ ਇਹਨਾਂ ਨੇ ਸੀਰੀ ਰੱਖਿਆ ਸੀਗਾ ਰਾਜੂ ਨਾਲ ਦਾ ਬੰਦਾ ਉਹਨੇ ਰਾਤ ਚੱਲਦੇ ਸ਼੍ਰੀ ਹਖਣਪਾ ਸਾਹਿਬ ਦਰਾਨ ਉਸ ਕਮਰੇ ਵੱਲ ਜਿਹੜਾ ਵਾ ਜੁੱਤੀ ਸੁੱਟ ਕੇ ਤੇ ਉਹਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤੇ ਜਿਹੜਾ ਗਰੰਤੀ ਸਿੰਘ ਸੀਗਾ ਉਹਨੇ ਇਹਦੇ ਬਾਰੇ ਤੁਰੰਤ ਜਾ ਕੇ ਜਿਹੜਾ ਹੈਗਾ ਸਤਨਾਮ ਸਿੰਘ ਜਿਹੜੇ ਹੈਡ ਗਰੰਤੀ ਆ ਪਿੰਡ ਦੇ ਜਦੋਂ ਉਹਨਾਂ ਨੂੰ ਤਲਾਸ਼ ਦਿੱਤੀ ਤੇ ਉਹਨਾਂ ਨੇ ਤੁਰੰਤ ਸਾਡੇ ਜਿਹੜਾ ਵਾ ਐਸ ਐਚਓ ਲੁੱਪੂ ਕੇ ਸਾਡੀ ਪੁਛ ਪਾਰਟੀ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜੋ ਤੁਰੰਤ ਹੈ ਦੇ ਗਰੰਟੀ ਸਤਨਾਮ ਸਿੰਘ ਦੇ ਬਿਆਨ ਤਾਂ ਅਸੀਂ ਜਿਹੜੇ ਆ ਉਹ ਤਿੰਨੇ ਭਰਾ ਤੇ ਉਹਨਾਂ ਦਾ ਜਿਹੜਾ ਸਿਰੀ ਯਾ ਰਾਜੂ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਮਕਦਮਾ ਦਰਜ ਕਰਕੇ ਤੇ ਕਾਰਵਾਈ ਹਮੇ ਵਿੱਚ ਲਿਆ ਰਹੇ ਹਾਂ ਅਰੇਸਟ ਵੀ ਹੈਗੇ ਬਿਲਕੁਲ ਜੀ ਇਹਨਾਂ ਨੂੰ ਅਰੇਸਟ ਜਿਹੜਾ ਅਸੀਂ ਕਰ ਲਿਆ ਹੈ ਕਾਨੂੰਨ ਮੁਤਾਬਕ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕਰਾਂਗੇ ਮਕਦਮਾ ਜਿਹੜਾ ਕੀਤਾ ਹੈ ਮਕਦਮਾ 250